ਮੈਂ ਚੱਕਿਆ ਮਨੂ ਕਹਿੰਦਾ ਵੀ ਮੈਂ ਪੁਰਾਣਾ ਬੋਲ ਰਿਹਾ ਲੱਗਿਆ ਹਾਂਜੀ ਦੱਸੋ ਕਹਿੰਦਾ ਤੁਹਾਡੀ ਬਾਈ ਦੇ ਨਾਲ ਗੱਲ ਕਰਾਈਏ ਮੈਂ ਕਿਹਾ ਬੋਲੀ ਦੱਸ ਦੇ ਕਿਆ ਗੱਲ ਮੈਂ ਬਾਈ ਦੇ ਨਾਲ ਕੰਨ ਪਰੋਣੀ ਕਹਿੰਦਾ 2 ਕਰੋੜ ਰੁਪਏ ਦਾ ਇੰਤਜ਼ਾਮ ਕਰੋ ਸਰ ਤੁਰੰਤ ਚਾਹੀਦਾ ਲੱਗਿਆ ਸਰ ਮੈਂ 2 ਕਰੋੜ ਦਾ ਕਿੱਥੇ ਤੇ ਕਰਨਾ ਜਿਹੜੇ ਮੇਰੇ ਕੋਲ 4 ਪੈਸੇ ਹੈਗੇ ਓਹ ਇਲੈਕਟ੍ਰਿਕ ਚੜਾ ਲੇ ਮੁਰ ਮੈਂ ਕਿੱਥੇ ਜਿਹੜੇ ਪੈਸੇ ਸੋਨਾ ਨਾ ਜੀ ਫਿਰ ਤੁਹਾਨੂੰ ਪਤਾ ਨਹੀਂ ਮੈਂ 22 ਦਿਨਾਂ ਦਾ ਕੰਮ ਕਰਾਉਣਾ ਮੈਂ ਕਿਹਾ ਤੁਮ 22 ਦਿਨ ਰਹਿਣ ਤੇ ਤੁਸੀਂ ਦੱਸਦੇ ਕੀ ਕਰਨਾ ਹੈ ਇਹਨਾਂ 2 ਕਰੋੜ ਤਾਂ ਦੇਣਾ ਹੀ ਪੈਣਾ ਲੈ ਗਿਆ ਤੁਸੀਂ ਗਲਤ ਟਾਈਲ ਕਰ ਲਿਆ ਫਿਲਕੇ ਵਿੱਚ ਨਾਓ ਮੇਰੇ ਕੋਲਦੇ ਕੁਝ ਨਹੀਂ ਮੈਂ ਨਾ ਇਹ ਪੰਗੇ ਵਿੱਚ ਨਾ ਬਿਓ ਇਹ ਸਾਰਾ ਤੁਹਾਡਾ ਹੋ ਜਾਣਾ ਹੈ ਮੈਂ ਉਹ ਮੈਂ ਸਿਰ ਵੀ ਆਏ ਉਹਨਾਂ ਦੇ ਸਕਰੀਨ ਸ਼ਾਟ ਡੀਜੀਪੀ ਨੂੰ ਭੇਜਤਾ ਡੀਆਜ ਨੂੰ ਭੇਜਤਾ ਅੱਜ ਤੱਕ ਤਾਂ ਮਨੂ ਡੀਜੀਪੀ ਅੱਜ ਜਿਹਨੇ ਨਹੀਂ ਪੁੱਛਿਆ केजी ਦੁਆਲੋ ਕੋਈ ਧਮਕੀ ਆਈ ਸੀ ਤਾਂ ਕੀ ਹਾਲਾਤ ਹੈ ਹਾਲਾਂਕਿ ਮੈਂ ਵੀ ਉਹਨਾਂ ਨੂੰ ਕਿਹਾ ਦੁਆਰੇ ਉਹਨਾਂ ਦਾ ਤਾਂ ਫੋਨ ਆਇਆ 3-4 ਵਾਰ ਆਇਆ ਉਹਨਾਂ ਨੇ ਉੱਜੇ ਉਸੇ ਦਿਨ ਮੈਂ ਉਹਨਾਂ ਨੂੰ ਸਮਝਾ ਲਿਆ ਵੀ ਤੁਸੀਂ ਗਰਪਪਣਗੇ ਲੈ ਰਹੇ ਹੋਣਾ ਨਹੀਂ ਕਰ ਉਹ ਤਾਂ हट ਗਏ ਲੇਕਿਨ ਆਪਣੀ ਜਿਹੜੀ ਪੁਲਿਸ ਹੈ ਇਹ ਕੀ ਕਰ ਰਹੀ ਹੈ ਅਸਰਜੀਤ ਭੱਜਿਆ ਹੋਇਆ ਮੇਰੇ ਵਰਗੇ ਬੰਦੇ ਨੂੰ ਧਮਕੀ ਆ ਰਹੀ ਹੈ ਤਾਂ ਆਮ ਬੰਦੇ ਦੀ ਕੀ ਹਾਲਤ ਹੋਏਗੀ ਸਰੀਆ ਤੇਰੀਆਂ ਤੁਰਜ ਭਾ ਜਾਂਦੇ ਸਰੀਆ ਅੱਜ ਤੱਕ ਇਹ ਚੱਲ ਰਹੀ ਹੈ ਕੱਲ ਪਰਸੋਂ